Punjab Congress ਦੇ ਸਾਬਕਾ ਵਿਧਾਇਕ ਰਵਿੰਦਰ ਆਵਲਾ ਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਗੋਲਡੀ ਕੰਬੋਜ ਹੋ ਗਏ ਆਹਮੋ ਸਾਹਮਣੇ। ਗੋਲਡੀ ਕੰਬੋਜ ਨੇ ਰਵਿੰਦਰ ਆਵਲਾ ਦੀਆਂ ਨਾਸਾਂ ਕੁੱਟਣ ਲਈ ਐਲਾਨ ਕਰ ਦਿੱਤਾ ਹੈ। ਨਾਸਾਂ ਕੁੱਟ-ਕੁੱਟ ਕੇ ਗੁਰੂਹਰਸਹਾਏ ਛੱਡ ਕੇ ਆਵਾਂਗੇ ਜੇ ਤੁਸੀਂ ਜਲਾਲਾਬਾਦ ਵਿੱਚ ਵੜੇ ਤਾਂ। ਕੀ ਇਹ ਪੂਰਾ ਮਾਮਲਾ, ਜੋ ਗੋਲਡੀ ਕੰਬੋਜ ਨੇ ਐਸੇ ਸ਼ਬਦ ਕਿਉਂ ਕਹੇ ਨੇ ਰਵਿੰਦਰ ਆਵਲਾ ਨੂੰ? ਤੁਸੀਂ ਜੁੜਿਓ Lok Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਸੋ Congress ਦੇ ਹਲਕਾ ਇੰਚਾਰਜ ਤੇ ਸਾਬਕਾ ਵਿਧਾਇਕ ਰਵਿੰਦਰ ਆਵਲਾ, ਜੋ ਜਲਾਲਾਬਾਦ ਤੋਂ ਤੇ ਗੁਰੂਹਰਸਹਾਏ ਤੋਂ ਆਪਣੀ ਟਿਕਟ ਦੀ ਦਾਅਵੇਦਾਰੀ ਠੋਕ ਚੁੱਕੇ ਨੇ, ਪਰ ਅਜੇ ਤੱਕ Congress ਹਾਈ ਕਮਾਂਡ ਦੇ ਵੱਲੋਂ ਦੋਨਾਂ ਹਲਕਿਆਂ ਦੇ ਵਿੱਚ ਕਿਸੇ ਨੂੰ ਵੀ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਗਈ, ਜੋ Congress ਨੌਜਵਾਨ ਚਿਹਰਿਆਂ ਨੂੰ ਅੱਗੇ ਲਿਆਉਣਾ ਚਾਹੁੰਦੀ ਏ, ਜਿਸ ਤੋਂ ਰਾਜਾ ਵੜਿੰਗ ਨੇ ਇਹ ਬਿਆਨ ਦਿੱਤਾ ਸੀ ਕਿ ਇੱਕ ਪਰਿਵਾਰ ਵਿੱਚ ਸਿਰਫ ਇੱਕ ਟਿਕਟ ਦਿੱਤੀ ਜਾਵੇਗੀ, ਉਹ ਵੀ ਉਸ ਪਰਿਵਾਰ ਦੇ ਵਿੱਚ ਹੋਰ ਟਿਕਟ ਨਹੀਂ ਦਿੱਤੀ ਜਾਵੇਗੀ ਕਿਸੇ ਸਾਬਕਾ ਵਿਧਾਇਕ ਦੇ ਪੁੱਤਰ ਜਾਂ ਪਤਨੀ ਨੂੰ। ਪਰ ਰਵਿੰਦਰ ਆਵਲਾ ਦੋ ਹਲਕਿਆਂ ਦੇ ਵਿੱਚ ਆਪਣੀ ਦਾਅਵੇਦਾਰੀ ਜਤਾ ਚੁੱਕੇ ਨੇ। ਇਸ ਤੋਂ ਪਹਿਲਾਂ ਕਿ 2019 ਦੇ ਵਿੱਚ ਉਹ ਜਲਾਲਾਬਾਦ ਤੋਂ ਵਿਧਾਇਕ ਬਣਦੇ ਨੇ। ਜਦੋਂ 2019 ਵਿੱਚ ਸੁਖਬੀਰ ਸਿੰਘ ਬਾਦਲ ਸੰਸਦ ਮੈਂਬਰ ਬਣ ਜਾਂਦੇ ਨੇ ਤਾਂ ਜਲਾਲਾਬਾਦ ਦੀ ਜਿਮਨੀ ਚੋਣ ਹੁੰਦੀ ਏ, ਤਾਂ ਉਸ ਸਮੇਂ ਜੋ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਗੋਲਡੀ ਕੰਬੋਜ, ਉਹ ਉਸ ਹਲਕੇ ਦੇ ਦਾਅਵੇਦਾਰ ਹੁੰਦੇ ਨੇ ਟਿਕਟ ਲੈਣ ਲਈ, ਪਰ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਂਦੀ। ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਜਿਹੜਾ ਕਿ ਇਹ Congress ਦੀ ਟਿਕਟ ਦੇ ਦਿੰਦਾ ਹੈ ਰਵਿੰਦਰ ਆਵਲਾ ਨੂੰ। ਸੋ ਰਵਿੰਦਰ ਆਵਲਾ ਉੱਥੋਂ ਜਿੱਤ ਦਰਜ ਕਰਦੇ ਨੇ ਤੇ ਵਿਧਾਇਕ ਬਣਦੇ ਨੇ। 2 ਸਾਲ ਦੇ ਵਿੱਚ ਉਹਨਾਂ ਨੇ ਜਲਾਲਾਬਾਦ ਹਲਕੇ ਦੀ ਸੇਵਾ ਕੀਤੀ ਤੇ ਜਲਾਲਾਬਾਦ ਹਲਕੇ ਦੇ ਵਿੱਚ ਵਿਕਾਸ ਕਾਰਜ ਕਰਵਾਏ, ਜਿਸ ਤੋਂ ਬਾਅਦ 2022 ਦੇ ਵਿੱਚ ਉਹ ਜਲਾਲਾਬਾਦ ਤੋਂ ਟਿਕਟ ਨਹੀਂ ਲਏ। ਜਲਾਲਾਬਾਦ ਤੋਂ ਉਹਨਾਂ ਨੂੰ ਟਿਕਟ Congress ਦੇਣਾ ਚਾਹੁੰਦੀ ਸੀ, ਪਰ ਉਹ ਟਿਕਟ ਨਹੀਂ ਲਏ, ਜਲਾਲਾਬਾਦ ਦੇ ਵਿੱਚ ਚੋਣ ਨਹੀਂ ਲੜੇ। ਉਹਨਾਂ ਨੂੰ ਗੁਰੂਹਰਸਹਾਏ ਤੋਂ ਟਿਕਟ ਨਹੀਂ ਮਿਲੀ ਤੇ ਹੁਣ ਉਹ ਗੁਰੂਹਰਸਹਾਏ ਤੇ ਜਲਾਲਾਬਾਦ ਦੀ ਟਿਕਟ ਦੀ ਮੰਗ ਕਰ ਰਹੇ ਨੇ ਹਾਈ ਕਮਾਨ ਤੋਂ। ਦੂਸਰੇ ਪਾਸੇ ਅੱਜ ਜਲਾਲਾਬਾਦ ਦੇ ਵਿੱਚ ਪਹੁੰਚੇ ਹੋਏ ਰਵਿੰਦਰ ਆਵਲਾ ਨੇ ਇੱਕ ਬਿਆਨ ਦਿੱਤਾ, ਜਿਸ ਤੋਂ ਬਾਅਦ ਇਹ ਸਿਆਸਤ ਭਖ ਗਈ। ਆਵਲਾ ਨੇ ਬਲਾਕ ਸੰਮਤੀ ਚੋਣਾਂ ਦੇ ਦੌਰਾਨ ਅਧਿਕਾਰੀਆਂ ਵੱਲੋਂ ਗੜਬੜ ਦੇ ਦੋਸ਼ ਲਗਾਉਂਦਿਆਂ ਕਿਹਾ ਕਿ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤੇ ਨੇ, ਉਹ ਬਹੁਤ ਵੱਡੀ ਗੜਬੜ ਹੋਈ ਏ, ਕਿਉਂਕਿ Congress ਦੇ ਉਮੀਦਵਾਰਾਂ ਨੂੰ NOC ਜਾਰੀ ਨਹੀਂ ਕੀਤੀਆਂ ਗਈਆਂ, ਉਹਨਾਂ ਦੀਆਂ ਫਾਈਲਾਂ ਨਹੀਂ ਭਰਨ ਦਿੱਤੀਆਂ ਗਈਆਂ, ਜਿਸ ਕਾਰਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤੇ ਨੇ। ਇਸ ਤੋਂ ਬਾਅਦ ਗੋਲਡੀ ਕੰਬੋਜ, ਜੋ ਹਲਕਾ ਜਲਾਲਾਬਾਦ ਦੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਲੰਬਾ ਸਮਾਂ ਉਹ Congress ਵਿੱਚ ਰਹੇ ਨੇ ਔਰ Congress ਨੂੰ ਛੱਡ ਕੇ ਆਪ ਵਿੱਚ ਸ਼ਾਮਲ ਹੋਏ ਤੇ ਉੱਥੋਂ ਵਿਧਾਇਕ ਬਣੇ। ਉਹਨਾਂ ਨੇ ਰਵਿੰਦਰ ਆਵਲਾ ਨੂੰ ਠੋਕ ਕੇ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੋ ਅੱਜ ਤੁਸੀਂ ਇਹ ਮੇਰੇ ਤੇ ਇਲਜ਼ਾਮ ਲਾ ਰਹੇ ਜੇ, ਇਹ ਬਿਲਕੁਲ ਨਹੀਂ। ਮੈਂ ਇੱਥੇ ਬੈਠ ਕੇ ਸਾਰੇ ਅਧਿਕਾਰੀਆਂ ਨੂੰ ਹਦਾਇਤਾਂ ਕਰਦਾ ਰਿਹਾ ਕਿ ਕੋਈ ਵੀ ਫਾਈਲ ਭਰਨ ਤੋਂ ਵਾਂਝਾ ਨਾ ਰਵੇ, ਉਸ ਨੂੰ NOC ਜਿਸ ਨੂੰ ਨਹੀਂ ਦਿੱਤੀ ਗਈ, ਉਸ ਨੂੰ ਮੈਂ NOC ਦਵਾਵਾਂਗਾ। ਸੋ ਇਹ ਜਿਹਾ ਇਲਜ਼ਾਮ ਲਾਉਣੇ ਰਵਿੰਦਰ ਆਵਲਾ ਦੇ ਵੱਲੋਂ ਬਿਲਕੁਲ ਗਲਤ ਨੇ। ਉਹਨਾਂ ਨੇ ਕਿਹਾ ਕਿ ਹੁਣ ਝੂਠ ਬੋਲਣ ਦਾ ਤੁਹਾਨੂੰ ਅਸੀਂ ਸਬਕ ਸਿਖਾਵਾਂਗੇ, ਤੁਸੀਂ ਜਲਾਲਾਬਾਦ 'ਚ ਜੇ ਵੜ ਗਏ ਤਾਂ ਤੁਹਾਡੀਆਂ ਨਾਸਾਂ ਕੁੱਟ-ਕੁੱਟ ਕੇ ਤੁਹਾਨੂੰ ਗੁਰੂ ਸਾਹਿਬ ਛੱਡ ਕੇ ਆਵਾਂਗੇ। ਸੋ ਗੋਲਡੀ ਕੰਬੋਜ ਨੇ ਕਿਹਾ ਕਿ ਪਿਛਲੇ 3.5 ਸਾਲਾਂ ਦੇ ਦੌਰਾਨ ਕਿਸੇ ਵੀ ਵਿਅਕਤੀ ਨਾਲ ਕੋਈ ਵਧੀਕੀ ਨਹੀਂ ਹੋਈ। ਉਹਨਾਂ ਨੇ ਦਾਅਵਾ ਕੀਤਾ ਕਿ ਚੋਣਾਂ ਦੇ ਦੌਰਾਨ ਉਹ ਖੁਦ ਲਾਈਵ ਹੋ ਕੇ ਕਹਿ ਚੁੱਕੇ ਸਨ ਕਿ ਜਿਨ੍ਹਾਂ ਨੇ ਕਾਗਜ਼ ਭਰੇ ਹਨ, ਉਹ ਬੇਝਿਜਕ ਭਰਨ, ਜੇਕਰ ਕਿਸੇ ਨੂੰ ਐਨਓਸੀ ਨੂੰ ਲੈ ਕੇ ਕੋਈ ਸਮੱਸਿਆ ਆ ਰਹੀ ਹੈ ਤਾਂ ਉਹਨਾਂ ਨੂੰ ਸਿੱਧਾ ਦੱਸਿਆ ਜਾਵੇ, ਉਹ ਐਨਓਸੀ ਆਪ ਦਿਵਾਉਣਗੇ। ਸੋ ਵਿਧਾਇਕ ਗੋਲਡੀ ਕੰਬੋਜ ਨੇ ਇਸ ਦੇ ਬਾਵਜੂਦ ਬਿਨਾਂ ਕਿਸੇ ਆਧਾਰ ਤੇ ਬੇਵਜ੍ਹਾ ਇਲਜ਼ਾਮ ਲਗਾਏ ਜਾ ਰਹੇ ਹਨ, ਜੋ ਪੂਰੀ ਤਰ੍ਹਾਂ ਰਾਜਨੀਤਿਕ ਨੀਅਤ ਨਾਲ ਜਿਹੜੇ ਗਲਤ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਸਾਫ਼ ਸੁਥਰੀ ਪਾਰਦਰਸ਼ੀ ਚੋਣ ਪ੍ਰਕਿਰਿਆ ਤੇ ਭਰੋਸਾ ਕਰਦੀ ਏ, ਅਜਿਹੇ ਬਿਆਨਾਂ ਨਾਲ ਸੱਚਾਈ ਨਹੀਂ ਬਦਲ ਸਕਦੀ, ਜੋ ਰਵਿੰਦਰ ਆਵਲਾ ਬਿਆਨ ਦੇ ਕੇ ਜਲਾਲਾਬਾਦ ਦੇ ਵਿੱਚ ਉਹਨਾਂ ਦੇ ਉੱਪਰ ਇਲਜ਼ਾਮ ਲਾ ਰਹੇ ਨੇ, ਜਿਸ ਨੂੰ ਲੈ ਕੇ ਅੱਜ ਗੋਲਡੀ ਕੰਬੋਜ ਨੇ ਬੜੇ ਤਿੱਖੇ ਸ਼ਬਦ ਕੀਤੇ ਨੇ, ਬੜੀਆਂ ਤਿੱਖੀਆਂ ਗੱਲਾਂ ਕਹੀਆਂ ਨੇ ਰਵਿੰਦਰ ਆਵਲਾ ਲਈ।